ਵੇਖੋ, ਇਹ ਵੀਰ ਫਗਵਾੜੇ ਤੋਂ ਹੁਸ਼ਿਆਰਪੁਰ ਨੂੰ ਰੋਡ ਆ, ਉੱਥੋਂ ਚੱਲ ਕੇ ਆਪਣੇ ਇੱਥੇ ਸਾਡੇ ਨਾਲ ਬਹੁਤ ਜ਼ਿਆਦਾ ਨਿੱਜੀ ਪਿਆਰ ਆ, ਮੇਰੇ ਨਾਲ ਦਿਲੋਂ ਮੁਹੱਬਤ ਕਰਦੇ ਨੇ। ਤੇ ਇਹ ਉੱਥੋਂ ਪਹੁੰਚ ਕੇ ਚਾਰ ਪੰਜ ਦਿਨ ਤੋਂ ਆਪਣੇ ਇੱਥੇ ਰਹਿ ਰਹੇ ਨੇ ਤੇ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਦੀ ਸੇਵਾ ਕਰ ਰਹੇ ਨੇ। ਤੇ ਮੈਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਵੀ ਸਾਡੇ ਨਗਰ ਦੇ ਵਿੱਚ ਜਿੰਨੇ ਦਿਨ ਆਪਾਂ ਇੱਥੇ ਸੇਵਾ ਕਰਨੀ, ਕੋਈ ਕਮੀ ਨਾ ਆਵੇ। ਤੇ ਇਹਨਾਂ ਕਿਹਾ, ਬਾਬਾ ਜੀ, ਜੋ ਤੁਸੀਂ ਹੁਕਮ ਲਾਓਗੇ ਅਸੀਂ ਉਹੀ ਕਰਨ ਲਈ ਤਿਆਰ ਆ। ਤੇ ਜਿਹੜਾ ਆ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਗੱਲਾਂ ਬਾਤਾਂ ਕਰੇ ਕਰਾਵੇ, ਕਿਸੇ ਦੀ ਕੋਈ ਆਪਾਂ ਕੰਨਾਂ ਦੇ ਨਾਲ ਨਾ ਸੁਣਨੀ, ਨਾ ਕਿਸੇ ਦੀ ਨਿੰਦਿਆ ਕਰਨੀ ਹੈ। ਪਿੰਡ 'ਚ ਵੀ ਕਈ ਬੜੇ ਕਰਨ ਕਰਾਉਣ ਵਾਲੇ, ਇਹ ਸੇਵਾ ਕਰਨ ਆਏ ਆ, ਸਾਨੂੰ ਮਹਾਰਾਜ ਨੇ ਅੱਗੇ ਲਾਇਆ ਆ, ਸਾਡੇ ਜਰੀਏ ਇਹ ਆਏ ਆ ਤੇ ਤੁਹਾਡੀ ਸੇਵਾ ਕਰ ਰਹੇ ਆ। ਇਹ ਪਿਛਲੇ ਜਨਮਾਂ ਦਾ ਕੋਈ ਲੇਖਾ ਜੋਖਾ ਹੁੰਦਾ, ਇਹ ਨਾ ਹੜ੍ਹ ਆਉਂਦਾ ਤੇ ਇਹਨਾਂ ਕਿੱਥੋਂ ਆ ਜਾਣਾ ਸੀਗਾ, ਹਨਾ? ਕਿਸੇ ਦੀ ਕੋਈ ਪਰਵਾਹ ਨਹੀਂ ਕਰਨੀ। ਸਾਡਾ ਬਾਬਾ ਨਾਨਕ ਆ, ਸਾਨੂੰ ਗੁਰੂ ਨਾਨਕ ਦੇਣ ਵਾਲਾ ਆ। ਤੁਸੀਂ ਭਾਵਨਾ ਦੇ ਨਾਲ ਆ ਜਿਹੜਾ ਆਣ ਕੇ ਗੁਰਦੁਆਰੇ ਬਹਿ ਕੇ ਘੜੀ ਰੱਬ ਨੂੰ, ਪਰਮੇਸ਼ਰ ਨੂੰ ਯਾਦ ਕਰ ਲਿਆ। ਧਰਮ, ਜਾਤ, ਮਜ਼ਹਬ ਸਾਰੇ ਹੀ ਇੱਕ ਨੇ। ਸਤਿਗੁਰੂ ਦਾ ਉਪਦੇਸ਼ ਆ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਹੁਣ ਜਦੋਂ ਦਰਬਾਰ ਸਾਹਿਬ ਜਾਂਦੇ ਆਪਾਂ, ਚਾਰ ਦਰਵਾਜ਼ੇ ਨੇ ਉਹਦੇ, ਜਿਹੜਾ ਮਰਜ਼ੀ ਆਣ ਕੇ ਉੱਥੇ ਬਹਿ ਕੇ ਪਾਠ ਕਰੇ, ਇਸ਼ਨਾਨ ਕਰੇ, ਪ੍ਰਸ਼ਾਦਾ ਛਕੇ, ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂਗਾ, ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂਗਾ। ਇਸ ਕਰਕੇ ਆਪਾਂ ਵੀ ਮਨ ਦੇ ਵਿੱਚ ਨਹੀਂ ਰੱਖਣਾ, ਸੰਜਮ ਦੇ ਨਾਲ ਇਹ ਗੁਰੂ ਘਰ ਦੀਆਂ ਜਿਹੜੀਆਂ ਰਸਤਾਂ ਬਸਤਾਂ ਆ ਰਹੀਆਂ ਨੇ, ਪਤਾ ਨਹੀਂ ਕਿਵੇਂ ਕੋਈ ਕਿਹੜੀ ਭਾਵਨਾ ਦੇ ਨਾਲ ਭੇਜਦਾ ਆ। ਜਿਹਨੂੰ ਲੋੜ ਆ ਉਹੀ ਮੰਗੇ, ਉਹੀ ਭਾਵਨਾ ਦੇ ਨਾਲ ਪ੍ਰਾਪਤ ਕਰੇ, ਕਿਉਂਕਿ ਸਤਿਗੁਰੂ ਕਿਰਪਾ ਕਰੇ। ਇਹ ਹਜ਼ਾਰ ਬਾਰਾਂ ਸੌ ਦੀਆਂ ਜਿਹੜੀਆਂ ਵਸਤੂਆਂ ਆਉਂਦੀਆਂ, ਉਹਦੇ ਵਾਸਤੇ ਲੋਭ ਨਾ ਕੀਤਾ ਜਾਵੇ, ਕਿਉਂਕਿ ਇੱਕ ਹੀ ਬੱਚਾ ਬਿਮਾਰ ਹੋ ਜਾਏ ਜਾਂ ਸਾਡਾ ਮਾਲ ਡੰਗਰ ਬਿਮਾਰ ਹੋਏ, ਡਾਕਟਰ ਹਜ਼ਾਰਾਂ ਰੁਪਈਏ ਲੈ ਜਾਂਦੇ ਨੇ। ਇਸ ਕਰਕੇ ਓਨਾ ਕੁ ਲੈਣਾ ਆ ਜਿਹੜੀ ਚੀਜ਼ ਦੀ ਵਾਕਿਆ ਜ਼ਰੂਰਤ ਆ। ਤੇ ਮੈਂ ਸਮਝਦਾ ਪ੍ਰਸ਼ਾਦੇ ਦੀ ਸੇਵਾ ਆ, ਇਹ ਕਰਨ ਆਏ ਆ, ਤੇ ਅਸੀਂ ਘਰ ਵੀ ਬਣਾ ਕੇ ਖਾ ਸਕਦੇ, ਕੋਈ ਗੱਲ ਨਹੀਂ। ਜਦੋਂ ਨਹੀਂ ਸੀ ਲੰਗਰ ਲੱਗਦੇ, ਆਪਾਂ ਘਰਾਂ 'ਚ ਬਣਾ ਕੇ ਖਾਂਦੇ ਹੀ ਆ। ਪਰ ਜੇ ਇਹ ਆਏ ਆ, ਆਪਾਂ ਇਹਨਾਂ ਨੇ ਸੇਵਾ ਕਰਨੀ ਆ ਤੇ ਆਪਾਂ ਸੇਵਾ ਇਹਨਾਂ ਦੀ ਕਰ ਰਹੇ ਆ। ਇਸ ਕਰਕੇ ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਆ ਪਿੰਡ ਅਲੀਵਾਲ ਕੋਟਲੀ ਸਮੁੱਚੀ ਸੰਗਤ ਵੱਲੋਂ। ਸਤਿਗੁਰੂ ਜੀ ਇਹਨਾਂ ਨੂੰ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨ। ਹੋਰ ਵੀ ਜਿੰਨੀਆਂ ਰਸਤਾਂ ਬਸਤਾਂ ਆਉਣਗੀਆਂ ਆਪਣੇ ਨਗਰ ਦੇ ਵਿੱਚ, ਇਹ ਸੇਵਾ ਕਰਨਗੇ। ਗੁਰੂ ਨਾਨਕ ਪਾਤਸ਼ਾਹ ਸਦਾ ਹੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਸਾਰੀ ਸੰਗਤ ਇਹਨਾਂ ਦੇ ਜਥੇ ਲਈ ਇੱਕ ਵਾਰੀ ਪਿਆਰ ਨਾਲ ਕਹਿ ਦਿਓ, ਸਤਿਨਾਮ ਸ੍ਰੀ
ਵਾਹਿਗੁਰੂ।
ਧੰਨ ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰਨੀ, ਇਹਨਾਂ ਨੌਜਵਾਨਾਂ ਨੂੰ ਇਸੇ ਤਰ੍ਹਾਂ ਇਤਫਾਕ ਦੇ ਨਾਲ ਸੇਵਾ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨ। ਚਾਲੀ ਪੰਜਾਹ ਜਿਹੜੇ ਵੀਰ ਨੇ ਇਹ ਆਣ ਕੇ ਆਪਣੇ ਉੱਥੇ ਰਹਿ ਰਹੇ ਨੇ। ਸਾਰਾ ਪ੍ਰਬੰਧ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕੀਤਾ ਇਹਨਾਂ ਦੇ ਰਹਿਣ ਦਾ, ਖਾਣ ਪੀਣ ਦਾ, ਸੌਣ ਦਾ, ਬਿਜਲੀ ਦਾ। ਕਿੱਡਾ ਵੱਡਾ ਪ੍ਰਬੰਧ ਹੋਵੇ ਤੇ ਫਿਰ ਹੀ ਐਡੇ ਵੱਡੇ ਜਥੇ ਸੰਭਾਲੇ ਜਾਂਦੇ ਨੇ। ਇਸ ਕਰਕੇ ਸਾਰੀਆਂ ਸੰਗਤਾਂ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਕਿਸੇ ਨੇ ਕੋਈ ਕਾਹਲੀ ਨਹੀਂ ਕਰਨੀ। ਸਾਰਿਆਂ ਨੂੰ ਪ੍ਰਸ਼ਾਦਾ ਮਿਲੇਗਾ, ਸਾਰਿਆਂ ਨੂੰ, ਕਿਸੇ ਗੱਲ ਦੀ ਕੋਈ ਕਮੀ ਨਹੀਂ। ਇਹ ਨਾ ਜਾ ਕੇ ਕਹਿਣ ਵੀ ਉੱਥੇ ਪਿੰਡ ਦੇ ਲੋਕ ਭੁੱਖਿਆਂ ਵਾਂਗੂ ਕਰਦੇ ਨੇ, ਭੱਜ ਭੱਜ ਅੱਗੇ ਥਾਲੀਆਂ ਡਾਹੁੰਦੇ ਨੇ, ਇੰਜ ਕਰਦੇ ਨੇ। ਪ੍ਰੇਮ ਨਾਲ ਲਓਗੇ ਤੇ ਸੋਭਾ ਕਰਨਗੇ ਜਾ ਕੇ। ਮਿਲਣਾ ਸਾਰਿਆਂ ਨੂੰ ਹੀ ਆ। ਗੁਰੂ ਨਾਨਕ ਪਾਤਸ਼ਾਹ ਦੇ ਦਰ ਕਦੀ ਵੀ ਕੋਈ ਘਾਟਾ ਨਹੀਂ ਆ। ਭਰੇ ਖਜ਼ਾਨੇ ਸਾਹਿਬ ਕੇ, ਨੀਵਾਂ ਹੋ ਕੇ ਲੁੱਟ। ਜਿੰਨਾ ਲੁੱਟਿਆ ਜਾਂਦਾ ਲੁੱਟ ਸਕਦੇ, ਪਰ ਨੀਵੇਂ ਬਣ ਕੇ, ਨਿਮਾਣੇ ਬਣ ਕੇ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਉਹਦੇ ਭੰਡਾਰੇ ਭਰੇ ਪਏ ਨੇ। ਤੁਸੀਂ ਭਾਵਨਾ ਦੇ ਨਾਲ ਲਾਈਨ 'ਚ ਲੱਗ ਕੇ ਪੰਗਤ ਬਣਾ ਕੇ ਸ਼ਰਧਾ ਨਾਲ ਲਿਓ, ਕਿਸੇ ਗੱਲ ਦਾ ਕੋਈ ਘਾਟਾ ਰਹਿਣਾ ਨਹੀਂ। ਜਿੰਨੇ ਦਿਨ ਹੋ ਸਕਦਾ, ਜਿੰਨੇ ਦਿਨ ਇੱਥੇ ਨੇ, ਆਪਾਂ ਸ਼ਾਮ ਦਾ ਰੋਜ਼ ਹੀ ਪ੍ਰਸ਼ਾਦਾ ਤੁਹਾਡੇ ਲਈ ਬਣਾ ਕੇ ਲਿਆਇਆ ਕਰਾਂਗੇ। ਗੁਰੂ ਨਾਨਕ ਪਾਤਸ਼ਾਹ ਸਦਾ ਹੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇੱਕ ਵਾਰ ਇਹ ਵੀਰ ਜੈਕਾਰੇ ਦੇ ਨਾਲ ਇਹ ਕਹਿ ਕੇ ਜਾਵੇ ਕਿ ਅਸੀਂ ਜਿੰਨੇ ਦਿਨ ਇੱਥੇ ਰਹਾਂਗੇ ਓਨੇ ਦਿਨ ਹੀ ਰਾਤ ਦਾ ਪ੍ਰਸ਼ਾਦਾ ਤੁਹਾਡੇ ਵਾਸਤੇ ਬਣ ਕੇ ਐਵੇਂ ਹੀ ਆਇਆ ਕਰੇਗਾ। ਇਸ ਵਾਸਤੇ ਅਸੀਂ ਮਾਫੀ ਮੰਗਦੇ ਹਾਂ ਕਿਉਂਕਿ ਜਿਹੜੇ ਪਿੱਛੋਂ ਸਿੰਘ ਆਏ ਆ ਉਹ ਥੋੜੇ ਜਿਹੇ ਲੇਟ ਹੋ ਗਏ ਆ, ਅੱਜ ਅਸੀਂ ਲੇਟ ਹੋ ਗਏ ਆ। ਕੱਲ ਤੋਂ ਕੋਸ਼ਿਸ਼ ਕਰਾਂਗੇ ਸਮੇਂ ਸਿਰ ਪਹੁੰਚ ਕੇ ਤੁਹਾਨੂੰ ਪ੍ਰਸ਼ਾਦਾ ਜਿਹੜਾ ਤਿਆਰ ਕਰਕੇ ਇੱਥੇ ਹੀ ਗੁਰਦੁਆਰਾ ਸਾਹਿਬ ਆਣ ਕੇ ਪ੍ਰਾਪਤ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ ਕਾ ਖਾਲਸਾ। ਵਾਹਿਗੁਰੂ। ਫਿਰ ਮੈਂ ਦੁਬਾਰਾ ਸੰਗਤ ਕੋ ਹੱਥ ਜੋੜ ਕੇ ਮਾਫੀ ਮੰਗਦਾ ਜਿਹੜਾ ਤੁਹਾਨੂੰ ਅੱਜ ਤੁਹਾਨੂੰ ਜਿਹੜਾ ਇੰਨਾ ਇੰਤਜ਼ਾਰ ਕਰਵਾਇਆ, ਇੰਨੀ ਤੁਸੀਂ ਵੇਟ ਕੀਤੀ ਆ। ਉਹ ਚਾਹੁੰਦੇ ਸੀ ਵੀ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਦਾ ਤਿਆਰ ਕਰਕੇ ਇੱਥੇ ਭੇਜਿਆ ਜਾਵੇ। ਕੱਲ ਨੂੰ ਕੋਸ਼ਿਸ਼ ਕਰਾਂਗੇ ਸਮੇਂ ਸਿਰ ਪਹੁੰਚਾਂਗੇ। ਚਲੋ ਬਾਬਾ ਜੀ, ਚਲਾਓ ਜਾ।